ਸੰਗਤ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ ਸਿੱਖ ਪੰਥ ਦੇ ਸ਼੍ਰੋਮਣੀ ਸ਼ਹੀਦ ਬ੍ਰਹਮ ਗਿਆਨੀ ਭਾਈ ਤਾਰੂ ਸਿੰਘ ਜੀ ਦੇ ਇਤਿਹਾਸਿਕ ਪਿੰਡ Puhla, ਜਿਨ੍ਹਾਂ ਨੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਕਿਉਂਕਿ ਉਸ ਸਮੇਂ ਹਕੂਮਤ ਦਾ ਐਲਾਨ ਸੀ, ਜੋ ਸਿੰਘਨ ਕੋ ਕੂਪ ਬਚਾਵੈ ਸੋ ਨਿਜ ਆਪਣੀ ਜਾਨ ਗਵਾਵੈ, ਆਏ ਸਿੱਖ ਬਤਾਵੈ ਨਾਹੀ ਵਹਿ ਵੀ ਆਪਣੀ ਜਾਨ ਗਵਾਈ। ਤੇ ਉਸ ਸਮੇਂ ਭਾਈ ਤਾਰੂ ਸਿੰਘ ਜੀ ਨਾ ਕੇਵਲ ਲੋੜਵੰਦਾਂ ਦੀ ਮਦਦ ਕਰਦੇ ਸਨ, ਬਲਕਿ ਜੰਗਲਾਂ ਵਿੱਚ ਰਹਿ ਰਹੇ ਖਾਲਸਾ ਦਲ ਨੂੰ ਵੀ ਲੰਗਰ ਅਤੇ ਵਸਤਰ ਪਹੁੰਚਾਉਂਦੇ ਸਨ। ਇੱਕ ਹੋਰ ਘਟਨਾ, ਪੱਟੀ ਸ਼ਹਿਰ ਦੇ ਰਹਿਣ ਵਾਲੇ ਇੱਕ ਮਛੇਰੇ ਰਹੀਮ ਬਖਸ਼ ਦੀ ਬੇਟੀ ਨੂੰ ਜਦੋਂ ਉਸਮਾਨ ਖਾਨ ਨੇ ਅਗਵਾ ਕਰ ਲਿਆ, ਤਾਂ ਭਾਈ ਸਾਹਿਬ ਜੀ ਨੇ ਸਿੰਘਾਂ ਦੀ ਸਹਾਇਤਾ ਨਾਲ ਨਾ ਕੇਵਲ ਬੇਟੀ ਨੂੰ ਛੁਡਵਾਇਆ, ਬਲਕਿ ਭੈਣ ਬਣਾ ਕੇ ਆਪਣੀ ਹਵੇਲੀ ਵਿੱਚ ਸ਼ਰਨ ਦਿੱਤੀ ਅਤੇ ਇੱਕ ਮੁਸਲਮਾਨ ਲੜਕੇ ਨਾਲ ਨਿਕਾਹ ਕਰਵਾਇਆ। ਤੇ ਇਸੇ ਘਟਨਾ ਨੂੰ ਲੈ ਕੇ ਜੰਡਿਆਲੇ ਦੇ ਸਰਕਾਰੀ ਸੂਹੀਏ ਹਰਭਗਤ ਨਿਰੰਜਣੀ ਵੱਲੋਂ ਸਮੇਂ ਦੇ ਨਵਾਬ ਜ਼ਕਰੀਆ ਖਾਨ ਨੂੰ ਚੁਗਲੀ ਕਰਾ ਕੇ ਗ੍ਰਿਫਤਾਰ ਕਰਵਾ ਦਿੱਤਾ। ਭਾਈ ਸਾਹਿਬ ਜੀ ਦਾ ਸਿੱਖੀ ਸਿਦਕ ਅਤੇ ਕੇਸਾਂ ਪ੍ਰਤੀ ਪ੍ਰੇਮ ਦੇਖ ਕੇ ਨਵਾਬ ਨੇ ਗੁੱਸੇ ਵਿੱਚ ਆ ਕੇ ਉਹਨਾਂ ਦੇ ਕੇਸ ਕਤਲ ਕਰਨ ਦਾ ਹੁਕਮ ਦੇ ਦਿੱਤਾ। ਪਰ ਭਾਈ ਸਾਹਿਬ ਜੀ ਨੇ ਵੀ ਅੱਗੋਂ ਗਰਜਵੀਂ ਆਵਾਜ਼ ਵਿੱਚ ਕਿਹਾ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਖਸ਼ੀ ਸਿੱਖੀ ਬੜੇ ਭਾਗਾਂ ਨਾਲ ਮਿਲਦੀ ਹੈ ਤੇ ਕੇਸਾਂ ਸਵਾਸਾਂ ਸੰਗ ਹੀ ਨਿਭੇਗੀ। ਤਾਂ ਜੱਲਾਦਾਂ ਨੇ ਖੋਪਰੀ ਕੇਸਾਂ ਸਮੇਤ ਸਰੀਰ ਤੋਂ ਵੱਖ ਕਰ ਦਿੱਤੀ। ਕੁਦਰਤ ਦੀ ਕਰਨੀ ਐਸੀ ਹੋਈ ਕਿ ਨਵਾਬ ਜ਼ਕਰੀਆ ਖਾਨ ਦਾ ਪਿਸ਼ਾਬ ਬੰਦ ਹੋ ਗਿਆ ਤੇ ਪੀੜਾ ਸਹਿਣ ਤੋਂ ਬਾਹਰ ਹੋ ਗਈ। ਕਿਸੇ ਨੇ ਸਲਾਹ ਦਿੱਤੀ ਕਿ ਤੂੰ ਇੱਕ ਨਿਰਦੋਸ਼ ਧਰਮੀ ਤੇ ਇੰਨਾ ਅੱਤਿਆਚਾਰ ਕੀਤਾ ਹੈ, ਇਸੇ ਕਰਕੇ ਤੂੰ ਇਹ ਸਭ ਭੁਗਤ ਰਿਹਾ ਹੈ।
ਤਾਂ ਨਵਾਬ ਨੇ ਜੰਗਲਾਂ ਵਿੱਚ ਭਾਈ ਸੁਬੇਗ ਸਿੰਘ ਜੀ ਦੇ ਹੱਥ ਖਾਲਸਾ ਦਲ ਕੋਲ ਆਪਣੀ ਮਾਫੀ ਦੀ ਬੇਨਤੀ ਭੇਜੀ। ਤਾਂ ਉਸ ਸਮੇਂ ਦੇ ਨਵਾਬ ਕਪੂਰ ਸਿੰਘ ਜੀ ਦੀ ਅਗਵਾਈ ਵਿੱਚ ਖਾਲਸਾ ਦਲ ਨੇ ਤਿੰਨ ਸ਼ਰਤਾਂ ਨਵਾਬ ਦੇ ਅੱਗੇ ਰੱਖੀਆਂ ਕਿ ਹਰਭਗਤ ਨਿਰੰਜਨੀ ਨੂੰ ਸਿੱਖਾਂ ਦੇ ਹਵਾਲੇ ਕੀਤਾ ਜਾਵੇ ਤੇ 12 ਪਿੰਡ ਜੋ ਸ੍ਰੀ ਦਰਬਾਰ ਸਾਹਿਬ ਜੀ ਦੇ ਲੰਗਰ ਦੇ ਨਾਂ ਲੱਗੇ ਸਨ ਉਹ ਵਾਪਸ ਕੀਤੇ ਜਾਣ। ਤੇ ਰਹੀ ਗੱਲ ਜ਼ਕਰੀਆ ਖਾਨ ਦੇ ਇਲਾਜ ਦੀ, ਜਿਵੇਂ ਭਾਈ ਤਾਰੂ ਸਿੰਘ ਜੀ ਨੇ ਬਚਨ ਕੀਤਾ ਕਿ ਇਸ ਨੂੰ ਜੁੱਤੀ ਦੀ ਦੋ ਨੋਕ ਤੇ ਅੱਗੇ ਲਗਵਾਵਾਂਗੇ। ਭਾਈ ਸਾਹਿਬ ਜੀ ਦਾ ਪਾਵਨ ਜੋੜਾ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰਿਆ ਜਾਵੇ। ਤੇ ਜਿਵੇਂ ਹੀ ਪਾਵਨ ਜੋੜੇ ਨੂੰ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰਿਆ ਗਿਆ, ਤਿਵੇਂ ਹੀ ਨਵਾਬ ਦਾ ਪਿਸ਼ਾਬ ਖੁੱਲ੍ਹਦਾ ਗਿਆ, ਪਰ ਅਖੀਰ ਜ਼ਕਰੀਆ ਖਾਨ ਦੀ ਮੌਤ ਹੋ ਗਈ। ਉੱਧਰ ਜਦੋਂ ਭਾਈ ਸਾਹਿਬ ਜੀ ਨੇ ਨਵਾਬ ਦੀ ਮੌਤ ਦੀ ਖਬਰ ਸੁਣੀ ਤੇ ਉਹਨਾਂ ਦੇ ਵੀ ਪ੍ਰਾਣ ਦਸਮ ਦਵਾਰ ਵਿੱਚੋਂ ਨਿਕਲ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਇੱਕ ਮਿੱਕ ਹੋ ਗਏ। ਇੱਥੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸੁਪੁੱਤਰ ਬਾਬਾ ਮੋਹਨ ਜੀ ਦਾ ਅਸਥਾਨ ਅਤੇ 1984 ਵਿੱਚ ਸ਼ਹੀਦ ਸਿੰਘਾਂ ਦਾ ਅੰਗੀਠਾ ਸਾਹਿਬ ਹੈ। ਭਾਈ ਤਾਰੂ ਸਿੰਘ ਜੀ ਖੋਪਰੀ ਤੋਂ ਬਿਨਾਂ 21 ਦਿਨ ਜਿਉਂਦੇ ਰਹੇ। ਧੰਨ ਨੇ ਭਾਈ ਤਾਰੂ ਸਿੰਘ ਤੇ ਉਹਨਾਂ ਦੀ ਕੁਰਬਾਨੀ ਜੋ ਸਿੱਖੀ ਕੇਸਾਂ ਸਵਾਸਾਂ ਸੰਗ।